ਕਿਸੇ ਗੱਲ ਦਾ ਕਿਸੇ ਨੇ ਗੁੱਸਾ ਨਹੀਂ ਕਰਨਾ। ਆ ਜਿਹੜਾ Depression ਅੱਜ ਕੱਲ ਹੁੰਦਾ ਨਾ, ਇਹਦਾ ਰੀਜ਼ਨ ਇੱਕੋ ਹੀ ਆ। ਮੈਂ ਹਮੇਸ਼ਾ ਸਟੋਰੀ ਦੱਸਦਾ, ਮੇਰੇ ਤਾਇਆ ਜੀ, ਚਾਚਾ ਜੀ, ਪਾਪਾ ਜੀ, ਤਿੰਨ ਭਰਾ ਸੀ। ਤੁਹਾਨੂੰ ਪਤਾ ਹੀ ਆ, ਪਤਾ ਨਹੀਂ ਕਿਉਂ ਆਪਣੀ ਕਮਿਊਨਿਟੀ ਵਿੱਚ ਤਾਏ ਨੂੰ ਵਿਲਨ ਨੂੰ ਪੇਸ਼ ਕੀਤਾ ਗਿਆ। ਨਹੀਂ, ਤਾਇਆ ਵਿਲਨ ਨਹੀਂ, ਤਾਇਆ ਘਰ ਦੀ ਜੜ ਹੁੰਦੀ ਆ। ਤਾਇਆ ਪਤਾ ਜੇ ਚਾਚਾ ਮਾੜਾ ਮੋਟਾ ਹੋਵੇ ਤੇ ਪਾਪਾ ਹੋਵੇ, ਚਪੇੜਾਂ ਛੱਡ ਸਕਦਾ। ਸੋ ਇਸ ਕਰਕੇ ਰਿਸਪੈਕਟ ਕਰਨੀ ਬਹੁਤ ਜ਼ਰੂਰੀ ਆ। ਇਕੱਠੇ ਰਿਹਾ ਕਰੋ, ਪਿਆਰ ਸਤਿਕਾਰ ਉਹਦੇ ਵਿੱਚ ਹੀ ਆ। ਮੈਨੂੰ ਪਤਾ ਕਹਿੰਦੇ I want my privacy. Privacy ਤਾਂ ਮਿਲ ਜਾਂਦੀ, ਉਹ ਚਾਰ ਕੰਧਾਂ ਵੀ ਨਾਲ ਆ ਜਾਂਦੀਆਂ, ਕੰਧਾਂ ਨਾਲ ਗੱਲਾਂ ਨਹੀਂ ਕਰ ਸਕਦੇ। ਲਓ ਜੀ, going out to you guys, all the best in the future. We're gonna take you back. ਆ ਜਿਹੜੇ ਅੱਜ ਕੱਲ੍ਹ ਨਾ ਬਣਾਉਂਦੇ ਰੀਲਾਂ, ਟੇਪਾਂ, ਜਿਹੜੀਆਂ ਰੀਲਾਂ ਨਾ ਇੰਸਟਾਗ੍ਰਾਮ ਵਾਲੀਆਂ, ਉਹ ਤਾਂ ਨਕਲੀ ਰੀਲਾਂ ਨੇ ਪੁੱਤਰ। ਅਸਲੀ ਆਪਣੇ ਭਾਪੇ ਨੂੰ ਪੁੱਛੀ ਰੀਲ ਕੀ ਹੁੰਦੀ ਸੀ। ਜਦੋਂ ਫੀਤਾ ਟੁੱਟ ਜਾਂਦਾ ਸੀ ਨਾ, ਨਾਲ ਬੱਬੂ ਦਿਲ ਵੀ ਟੁੱਟਦਾ ਸੀ, ਤੁਹਾਨੂੰ ਪਤਾ ਹੀ ਹੈ ਵੀ ਗਾਣਾ ਵੀ ਕੱਟਿਆ ਜਾਣਾ। So we're gonna take you back, back to the future. Here we go. Let's go. Yeah.